ਸਤਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਨੈਣਹੁ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਬਣ ਸੋਏ ਸੁਣ ਨਿੰਦ ਵਿਚਾਰ। ਰਸਨਾ ਸੋਈ ਲੋਭ ਮੀਠੈ ਸਾਦ, ਮਨ ਸੋਇਆ ਮਾਇਆ ਬਿਸਮਾਦ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਵਤ ਵਸਤ ਉਹ ਆਪਣੀ ਲਹੈ। ਰਹਾਉ। ਸਗਲ ਸਹੇਲੀ ਆਪਣੇ ਰਸ ਮਾਤੀ, ਗ੍ਰਹਿ ਆਪਣੇ ਕੀ ਖਬਰ ਨ ਜਾਤੀ। ਮੁਸਣਹਾਰ ਪੰਚ ਬਟਵਾਰੇ, ਸੂਨੇ ਨਗਰ ਪਰੇ ਠਗਹਾਰੇ। ਉਨ ਤੇ ਰਾਖੈ ਬਾਪ ਨ ਮਾਈ, ਉਨ ਤੇ ਰਾਖੈ ਮੀਤ ਨ ਭਾਈ। ਦਰਬ ਸਿਆਣਪ ਨਾ ਉਹ ਰਹਤੇ, ਸਾਧ ਸੰਗ ਉਹ ਦੁਸ਼ਟ ਵਸ ਹੋਤੇ। ਕਰ ਕਿਰਪਾ ਮੋਹਿ ਸਾਰੰਗ ਪਾਣ, ਸੰਤਨ ਧੂਰ ਸਰਬ ਨਿਧਾਨ। ਸਾਵਤ ਪੂੰਜੀ ਸਤਿਗੁਰ ਸੰਗ, ਨਾਨਕ ਜਾਗੈ ਪਾਰ ਬ੍ਰਹਮ ਕਾ ਰੰਗ। ਸੋ ਜਾਗੈ ਜਿਸ ਪ੍ਰਭ ਕਿਰਪਾਲ, ਇਹ ਪੂੰਜੀ ਸਾਵਤ ਧਨ ਮਾਲ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਬਿਆਸੀ ਦੇ ਉੱਪਰ ਅੰਕਿਤ ਹੈ। ਸਤਿਗੁਰੂ ਸਾਨੂੰ ਜੀਵਨ ਦੀ ਸੋਝੀ ਬਖਸ਼ਿਸ਼ ਕਰ ਰਹੇ ਆ।
ਸਾਡੇ ਗਿਆਨ ਇੰਦਰੇ ਜਿਸ ਵੇਲੇ ਵਿਕਾਰਾਂ ਦੇ ਵਿੱਚ ਫਸ ਜਾਂਦੇ ਆ ਤੇ ਜਿਹੜੇ ਵਿਕਾਰ ਹਨ ਉਹ ਪਰ ਸਾਡੇ ਪ੍ਰਭਾਵ ਪਾ ਦਿੰਦੇ ਹਨ। ਜਾਂ ਇਸ ਤਰ੍ਹਾਂ ਕਹਿ ਦਈਏ, ਜਦੋਂ ਚੌਂਕੀਦਾਰ ਹੀ ਚੋਰਾਂ ਦੇ ਨਾਲ ਮਿਲ ਜਾਏ ਫਿਰ ਉਸ ਘਰ ਨੂੰ ਕੋਈ ਵੀ ਨਹੀਂ ਬਚਾ ਸਕਦਾ। ਚੌਂਕੀਦਾਰ ਹੀ ਚੋਰ ਬਣ ਜਾਂਦਾ ਹੈ। ਇਹ ਜਿਹੜੇ ਗਿਆਨ ਇੰਦਰੇ ਆ ਸਾਡੇ, ਸਾਡਾ ਜੀਵਨ ਸਵਾਰਨ ਵਾਲੇ ਸਨ। ਸਤਿਗੁਰੂ ਕਹਿੰਦੇ ਭਾਈ ਜਿਹੜਾ ਜਾਗਦਾ ਰਹਿੰਦਾ ਹੈ ਨਾ, ਉਹ ਇਸ ਆਪਣੇ ਜੀਵਨ ਨੂੰ ਇਹਨਾਂ ਲੁਟੇਰਿਆਂ ਤੋਂ ਬਚਾ ਲੈਂਦਾ ਹੈ, ਇਹਨਾਂ ਵਿਕਾਰਾਂ ਤੋਂ ਬਚਾ ਲੈਂਦਾ, ਇਹਨਾਂ ਚੋਰਾਂ ਤੋਂ ਬਚਾ ਲੈਂਦਾ ਹੈ। ਸਤਿਗੁਰੂ ਕਹਿੰਦੇ ਇਸ ਗ੍ਰਹਿ ਮੈਂ ਕੋਈ ਜਾਗਤ ਰਹੈ। ਇਸ ਸਰੀਰ ਘਰ ਦੇ ਵਿੱਚ ਜਿਹੜਾ ਕੋਈ ਜਾਗਦਾ ਹੈ ਨਾ, ਸਾਬਤ ਵਸਤ ਉਹ ਆਪਣੀ ਲਹੈ, ਭਾਵ ਆਤਮਿਕ ਜੀਵਨ ਦੀ ਜਿਹੜੀ ਪੂੰਜੀ ਹੈ ਨਾ, ਉਹਨੂੰ ਬਚਾ ਲੈਂਦਾ ਹੈ। ਕਿਉਂਕਿ ਸਾਡੇ ਜੀਵਨ ਦੇ ਅੰਦਰ ਹੀ ਉਹ ਚੋਰ ਬੈਠੇ ਹਨ। ਪਾਤਸ਼ਾਹ ਜੀ ਨੇ ਬਾਣੀ ਵਿੱਚ ਅਨੇਕਾਂ ਤਰੀਕਿਆਂ ਨਾਲ ਸਮਝਾਉਣ ਦਾ ਯਤਨ ਕੀਤਾ। ਪਾਤਸ਼ਾਹ ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਪਰ ਜਿਹੜੇ ਇਹ ਗਿਆਨ ਇੰਦਰੀ ਸਨ, ਇਹਨਾਂ ਨੇ ਚੌਂਕੀਦਾਰੀ ਕਰਨੀ ਸੀ, ਪਰ ਚੌਂਕੀਦਾਰੀ ਚੋਰਾਂ ਦੇ ਨਾਲ ਮਿਲ ਗਿਆ ਤੇ ਜਿਹਦੇ ਕਰਕੇ ਸਾਡਾ ਘਰ ਲੁੱਟਿਆ ਗਿਆ। ਵੈਸੇ ਵੀ ਜਿਹੜੇ ਸੁਚੇਤ ਰਹਿੰਦੇ, ਜਾਗਣ ਦਾ ਭਾਵ ਹੈ ਕਿ ਜਿਹੜੇ ਸੁਚੇਤ ਰਹਿੰਦੇ ਆ ਉਹ ਆਪਣੇ ਘਰ ਨੂੰ ਬਚਾ ਲੈਂਦੇ ਆ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਪਰ ਇਹਨਾਂ ਚੋਰਾਂ ਦਾ ਪਤਾ ਵੀ ਨਹੀਂ ਲੱਗਦਾ ਕਦੋਂ ਜੀਵਨ ਦੇ ਵਿੱਚ ਪ੍ਰਭਾਵ ਪਾ ਦਿੰਦੇ ਆ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਆਪਣੀ ਜਿਹੜੀ ਆਤਮਿਕ ਜੀਵਨ ਦੀ ਪੂੰਜੀ ਆ ਉਹਨੂੰ ਸੰਭਾਲ ਲੈਂਦੇ ਆ, ਸਾਬਤ ਰੱਖਦੇ ਆ। ਆਰੰਭ ਦੇ ਵਿੱਚ ਸਤਿਗੁਰੂ ਕਹਿੰਦੇ ਭਾਈ ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ।
ਅੱਖਾਂ ਵੀ ਸੁੱਤੀਆਂ ਹੋਈਆਂ ਹਨ। ਜਿੱਦਾਂ ਆਪਾਂ ਬੰਦਾ ਤੁਰਿਆ ਜਾਵੇ ਨਾ ਤੇ ਠੋਕਰ ਖਾ ਲੈਂਦਾ, ਫਿਰ ਮੂੰਹ ਦੇ ਵਿੱਚ ਦੂਸਰਾ ਬੰਦਾ ਕਹਿ ਦਿੰਦਾ, ਭਾਈ ਅੰਨਾ ਤੈਨੂੰ ਦਿਖਦਾ ਨਹੀਂ। ਅੱਖਾਂ ਤਾਂ ਖੁੱਲੀਆਂ ਹੁੰਦੀਆਂ ਪਰ ਉਹਦਾ ਧਿਆਨ ਨਹੀਂ ਹੁੰਦਾ। ਗੁਰੂ ਮਹਾਰਾਜ ਕਹਿੰਦੇ ਸੁੱਤਾ ਪਿਆ ਹੈ, ਤੂੰ ਤਾਂ ਗਿਆਨ ਇੰਦਰਾ ਸੀ, ਅੱਖਾਂ ਨੂੰ ਵੀ ਗਿਆਨ ਇੰਦਰਾ ਆਖਿਆ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਹੁਣ ਦੇਖੋ ਗੁਰੂ ਮਹਾਰਾਜ ਨੇ ਕਿੱਡੀ ਵੱਡੀ ਰਹਿਮਤ ਕੀਤੀ। ਇਹ ਨਹੀਂ ਆਖਿਆ ਕਿ ਪਰਾਇਆ ਦੇਖਣਾ ਨਹੀਂ ਹੈ, ਪਰ ਕਹਿੰਦੇ ਵਿਕਾਰ ਦੇ ਨਾਲ ਦੇਖਣਾ, ਮਾੜੀ ਨੀਅਤ ਨਾਲ ਪਰਾਇਆ ਤਨ ਦੇਖਣਾ, ਪਰਾਇਆ ਧਨ ਦੇਖਣਾ। ਕਹਿੰਦੇ ਭਾਈ ਅੱਖਾਂ ਸੁੱਤੀਆਂ ਪਈਆਂ, ਦੇਖਣਾ ਕੀ ਸੀ? ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ ਸੰਸਾਰ ਤੁਮ ਦੇਖਦੇ। ਵਿਸ਼ ਦਾ ਇੱਥੇ ਅਰਥ ਹੈ ਵਿਸ਼ਵ, ਸੰਸਾਰ, ਦੋਨੇ ਅਰਥ ਇੱਕੋ ਹੀ ਹਨ। ਇਹ ਵਿਸ ਸੰਸਾਰ ਤੁਮ ਦੇਖਦੇ, ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਤੇ ਅੱਖਾਂ ਤਾਂ ਸੁੱਤੀਆਂ ਪਈਆਂ। ਕਹਿੰਦੇ ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਵਿਕਾਰ ਦੇ ਨਾਲ, ਮਾੜੀ ਸੋਚ ਦੇ ਨਾਲ, ਮਾੜੀ ਨੀਅਤ ਦੇ ਨਾਲ ਪਰਾਇਆ ਤਨ ਦੇਖਦਾ, ਪਰਾਇਆ ਧਨ ਦੇਖਦਾ, ਸੁੱਤਾ ਪਿਆ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਬਣ ਸੋਏ ਸੁਣ ਨਿੰਦ ਵਿਚਾਰ। ਕੰਨ ਵੀ ਸੁੱਤੇ ਪਏ ਆ, ਨਿੰਦਾ ਦੀ ਵਿਚਾਰ ਸੁਣਦੇ ਆ। ਨਿੰਦਾ ਸੁਣਦੇ ਬੜੇ ਕੰਨ ਖੜੇ ਕਰਕੇ ਸੁਣਦਾ, ਬੜੇ ਧਿਆਨ ਦੇ ਨਾਲ ਸੁਣਦਾ। ਬੰਦਾ ਜਾਂਦਾ ਹੋਵੇ ਨਾ, ਦੋ ਚਾਰ ਬੰਦੇ ਕਿਸੇ ਦੀ ਨਿੰਦਾ ਕਰਦੇ ਹੁਣ ਖੜ ਜਾਏਗਾ, ਭਾਵੇਂ ਉਹ ਕੰਮ ਖਰਾਬ ਹੋ ਜਾਏ, ਲੇਟ ਹੋ ਜਾਏ, ਪਰ ਉਹ ਸੁਣ ਕੇ ਜਾਂਦਾ। ਪਰ ਸਰਬਣਾ ਨੂੰ ਕਾਹਦੇ ਵਾਸਤੇ ਦਿੱਤਾ ਸੀ? ਇਹ ਸਰਬਣੋ ਮੇਰਿਓ ਸਾਚੈ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਸੱਚ ਅਲਖ ਬਡਾਣੀ, ਤਾਂ ਕੀ ਗਤ ਕਹੀ ਨਾ ਜਾਏ। ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੇ ਸੁਣਨੇ ਨੂੰ ਪਠਾਏ। ਇਹ ਰੋਜ਼ਾਨਾ ਦੀ ਬਾਣੀ ਦੇ ਵਿੱਚ ਇੱਕ ਇੱਕ ਅੰਗ ਦੀ ਗੁਰੂ ਮਹਾਰਾਜ ਨੇ ਅਹਿਮੀਅਤ ਦੱਸੀ।
ਸਤਿਗੁਰੂ ਕਹਿੰਦੇ ਸਰਬਣ ਸੋਏ। ਆਪਾਂ ਕਹਿੰਦੇ ਨਾ ਭਾਈ ਫਲਾਨੀ ਗੱਲ ਤੈਨੂੰ ਦੱਸੀ ਸੀ, ਕਹਿੰਦਾ ਸੁਣੀ ਤਾਂ ਸੀ ਪਰ ਮੇਰਾ ਧਿਆਨ ਕੋਈ ਨਹੀਂ। ਜਾਂ ਦੋ ਬੰਦੇ ਗੱਲਾਂ ਕਰਦੇ ਆ ਤੇ ਫਿਰ ਬੰਦਾ ਕਹਿੰਦਾ ਮਲੌ ਜੀ ਮੇਰਾ ਤਾਂ ਧਿਆਨ ਹੀ ਨਹੀਂ ਸੀ, ਧਿਆਨ ਮੇਰਾ ਹੋਰ ਪਾਸੇ ਸੀ, ਕਿਉਂਕਿ ਸੁੱਤੇ ਪਏ ਆ ਨਾ, ਕੰਨ ਵੀ ਸੁੱਤੇ ਪਏ। ਸਰਬਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੈ ਸਾਦ। ਇਹ ਜਿਹੜੀ ਰਸਨਾ ਹੈ, ਇਹ ਜੋ ਆਪਾਂ ਖਾਂਦੇ ਆ ਨਾ, ਮਿੱਠਾ ਹੈ, ਸਲੂਣਾ ਹੈ, ਚਟਪਟਾ ਹੈ, ਇਹਦੇ ਵਿੱਚ ਲੱਗੀ ਹੋਈ ਹੈ, ਇਹਨੂੰ ਰਸ ਹੀ ਨਹੀਂ ਆਉਂਦਾ, ਇਹ ਵੀ ਸੁੱਤੀ ਪਈ ਹੈ। ਇਹਦੇ ਬਾਰੇ ਵੀ ਗੁਰੂ ਅਮਰਦਾਸ ਜੀ ਕਹਿੰਦੇ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕੀਤੇ, ਜਿਚਰ ਹਰਸ ਪੱਲੇ ਨਾ ਪਾਏ। ਰਸਨਾ ਸੋਈ ਲੋਭ ਮਿੱਠੈ ਸਾਦ, ਮਨ ਸੋਇਆ ਮਾਇਆ ਬਿਸਮਾਦ। ਮਨ ਜਿਹੜਾ ਨਾ ਉਹ ਮਾਇਆ ਦੇ ਕੌਤਕ ਦੇਖ ਕੇ ਸੁੱਤਾ ਪਿਆ। ਮਨ ਸੋਇਆ ਮਾਇਆ ਬਿਸਮਾਦ। ਹੁਣ ਮਨ ਕਿੱਦਾਂ ਜਾਗਦਾ ਹੈ? ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਨੂੰ ਸਿੱਖਾਂ ਨੇ ਪੁੱਛਿਆ, ਸਤਿਗੁਰੂ ਸਾਨੂੰ ਕਿੱਦਾਂ ਪਤਾ ਲੱਗੇ ਸਾਡਾ ਮਨ ਜਾਗ ਗਿਆ? ਸਤਿਗੁਰੂ ਕਹਿੰਦੇ ਮਨ ਜਾਗੇ ਕੀ ਇਹ ਨਿਸ਼ਾਨੀ, ਪ੍ਰਿਯ ਲਾਗੇ ਅਰ ਸਤਿਗੁਰ ਕੀ ਬਾਣੀ। ਜਿਹੜਾ ਆਪਣੇ ਗੁਰੂ ਨਾਲ ਪਿਆਰ ਕਰਨ ਲੱਗ ਗਿਆ, ਸਤਿਗੁਰੂ ਦੀ ਬਾਣੀ ਨਾਲ ਪਿਆਰ ਕਰਨ ਲੱਗ ਗਿਆ, ਸਮਝੋ ਮਨ ਜਾਗਣ ਦੀ ਇਹ ਨਿਸ਼ਾਨੀ ਹੈ। ਤੇ ਸੁੱਤਾ ਪਿਆ ਤੇ ਫਿਰ ਸੁੱਤਿਆਂ ਗਈ ਵਿਹਾਏ। ਇੱਕ ਨਹੀਂ, ਗੁਰੂ ਮਹਾਰਾਜ ਕਹਿੰਦੇ ਸੁੱਤੇ ਪਏ ਆ, ਸੁੱਤੜੇ ਅਸੰਖ, ਅਣਗਿਣਤ ਸੁੱਤੇ ਪਏ ਆ। ਸੁੱਤੜੇ ਅਸੰਖ ਮਾਇਆ ਝੂਠੀ ਕਾਰਣੇ, ਨਾਨਕ ਸੇ ਜਗਨ ਜੇ ਰਸਨਾ ਨਾਮ ਉਚਾਰਨੇ। ਮਨ ਸੋਇਆ ਮਾਇਆ ਬਿਸਮਾਦ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਕੋਈ ਭਾਗਾਂ ਵਾਲਾ ਜਿਹੜਾ ਇਸ ਘਰ ਦੇ ਵਿੱਚ ਜਾਗਦਾ। ਕਹਿੰਦੇ ਨਾ ਜੋ ਜਾਗਤ ਹੈ ਸੋ ਪਾਵਤ ਹੈ, ਜੋ ਸੋਵਤ ਹੈ ਸੋ ਖੋਵਤ ਹੈ। ਆ ਚੌਂਕੀਦਾਰ ਆਵਾਜ਼ ਦਿੰਦਾ ਨਾ, ਚੌਂਕੀਦਾਰ ਜਾਗਦੇ ਰਹੋ। ਤੇ ਜਿਹੜੇ ਜਾਗਦੇ ਆ ਨਾ, ਸੁਚੇਤ ਹੁੰਦੇ ਆ, ਉਹ ਆਪਣਾ ਘਰ ਬਚਾ ਲੈਂਦੇ ਆ।
ਗੁਰੂ ਮਹਾਰਾਜ ਕਹਿੰਦੇ ਇਸ ਸਰੀਰ ਘਰ ਦੇ ਵਿੱਚ ਜਿਹੜਾ ਸੁਚੇਤ ਹੋ ਜਾਂਦਾ ਨਾ ਵੀ ਮੈਨੂੰ ਕੀ ਹੋ ਰਿਹਾ, ਮੇਰੇ ਉੱਪਰ ਕਿਹੜਾ ਵਿਕਾਰ ਹਾਵੀ ਹੋ ਰਿਹਾ, ਉਹਨੂੰ ਬਚਣਾ ਕਿੱਦਾਂ ਹੈ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ ਸਾਵਤ ਵਸਤ, ਜਿਹੜੀ ਆਤਮਿਕ ਜੀਵਨ ਦੀ ਪੂੰਜੀ ਦਿੱਤੀ ਆ ਨਾ ਪਰਮੇਸ਼ਰ ਨੂੰ, ਉਹ ਆਪਣੀ ਲਹੈ, ਉਹਦਾ ਲਾਹਾ ਲੈ ਲੈਂਦਾ, ਉਹਨੂੰ ਜੀਵਨ ਦੇ ਵਿੱਚ ਕਮਾ ਲੈਂਦਾ। ਜਿੱਦਾਂ ਮੈਂ ਬੇਨਤੀ ਕੀਤੀ ਹੈ ਨਾ, ਇਹ ਜਿਹੜੇ ਸਾਡੇ ਗਿਆਨ ਇੰਦਰ ਆ, ਇਹ ਚੌਂਕੀਦਾਰ ਸਨ ਜਿਨ੍ਹਾਂ ਨੇ ਇਸ ਸਰੀਰ ਘਰ ਦੀ ਚੌਂਕੀਦਾਰੀ ਕਰਨੀ ਸੀ, ਪਰ ਚੌਂਕੀਦਾਰ ਚੋਰਾਂ ਨਾਲ ਰਲ ਗਿਆ ਤੇ ਚੋਰ ਜਿਹੜੇ ਉਹ ਵੀ ਸਾਡੇ ਅੰਦਰ ਹੀ ਬੈਠੇ ਆ। ਮਹਾਰਾਜ ਕਹਿੰਦੇ ਭਾਈ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੁੱਝੇ, ਕੋਈ ਨਾ ਸੁਣੈ ਪੁਕਾਰਾ। ਸਤਿਗੁਰ ਨੇ ਹਰੇਕ ਤਰੀਕੇ ਦੇ ਨਾਲ ਸਾਨੂੰ ਸਮਝਾਉਣ ਦਾ ਯਤਨ ਕੀਤਾ। ਸ਼ਮਸ ਤਬਰੇਜ਼ ਇੱਕ ਬਹੁਤ ਵੱਡਾ ਫਕੀਰ ਹੋਇਆ, ਉਹਨੇ ਆਪਣੀ ਹੱਡ ਬੀਤੀ ਲਿਖੀ ਆ। ਕਹਿੰਦੇ ਅੱਲਾ ਦੀ ਕਿਰਪਾ ਹੋ ਗਈ, ਇੱਕ ਦਿਨ ਇੱਦਾਂ ਲੱਗਾ ਕਿ ਆਨੰਦ ਆ ਰਿਹਾ ਕਿ ਉਹ ਪ੍ਰਮਾਤਮਾ ਮੇਰੇ ਹਿਰਦੇ ਵਿੱਚ ਵਸ ਰਿਹਾ, ਪਰ ਜਿਹੜੇ ਵਿਕਾਰ ਸੀਗੇ ਉਹ ਅੰਦਰੋਂ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਤੇ ਹੁੰਦਾ ਵੀ ਇੱਦਾਂ ਹੀ ਹੈ, ਬੰਦਾ ਪਾਠ ਕਰਦਾ ਨੀਂਦ ਆਉਂਦੀ ਹੈ, ਕਈ ਕੁਛ ਹੁੰਦਾ, ਸਾਰੀਆਂ ਗੱਲਾਂ ਯਾਦ ਆ ਜਾਂਦੀਆਂ ਨੇ। ਉਹ ਵਿਕਾਰ ਜਿਹੜੇ ਆ ਉਹ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ। ਤੇ ਉਹਨੇ ਆਖਿਆ ਵੀ ਅੱਲਾ ਥੋੜ੍ਹਾ ਸਮਾਂ ਮੈਨੂੰ ਹੋਰ ਦੇ ਦੇ, ਮੈਂ ਇਹਨਾਂ ਵਿਕਾਰਾਂ ਨੂੰ ਰੋਕ ਲਵਾਂ, ਫਿਰ ਤੂੰ ਆ ਜਾਈਂ। ਪਰ ਗੁਰੂ ਸਾਹਿਬ ਨੇ ਸਾਨੂੰ ਤਰੀਕਾ ਦੱਸਿਆ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਅਰਦਾਸ ਕਰੋ। ਕਿੱਦਾਂ ਕਰਨੀ? ਕਹਿੰਦੇ ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਹੇ ਸਤਿਗੁਰੂ ਜੀ, ਪੰਜ ਬਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ, ਖੇਦ ਕਰੇ ਅਰ ਬਹੁਤ ਸੰਤਾਵੇ ਆਇਓ ਸ਼ਰਨ ਤੁਹਾਰੇ। ਸਤਿਗੁਰੂ ਬੜਾ ਪਰੇਸ਼ਾਨ ਕਰਦੇ ਆ, ਮੈਂ ਤੇਰੀ ਸ਼ਰਨ ਵਿੱਚ ਆਇਆ। ਕਹਿੰਦੇ ਅਰਦਾਸ ਕਰੋ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ, ਹੰਗਮੇਵ ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਪ੍ਰਸਾਦ ਦਾ ਇੱਥੇ ਅਰਥ ਹੈ ਕਿਰਪਾ। ਕਹਿੰਦੇ ਜਿਹੜਾ ਸੁਚੇਤ ਰਹਿੰਦਾ ਨਾ, ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਵਤ ਵਸਤ ਉਹ ਆਪਣੀ ਲਹੈ ਰਹਾਉ। ਸਗਲ ਸਹੇਲੀ ਆਪਣੇ ਰਸ ਮਾਤੀ। ਜਿੰਨੀਆਂ ਗਿਆਨ ਇੰਦਰੀਆਂ, ਕਰਮ ਇੰਦਰੇ ਜਿਹੜੇ ਆ, ਇਹ ਜਿੰਨੀਆਂ ਇੰਦਰੀਆਂ ਸਹੇਲੀਆਂ ਜਿਹੜੀਆਂ ਨਾ ਆਪਣੇ ਰਸ ਦੇ ਵਿੱਚ ਮਸਤ ਹਨ। ਗ੍ਰਹਿ ਆਪਣੇ ਕੀ ਖਬਰ ਨਾ ਜਾਤੀ। ਪਰ ਇਸ ਸਰੀਰ ਘਰ ਦੇ ਵਿੱਚ ਕੀ ਹੋ ਰਿਹਾ ਇਹਦੀ ਖਬਰ ਹੀ ਨਹੀਂ ਪਤਾ ਉਹਨੂੰ।
ਮੁਸਣਹਾਰ ਪੰਚ ਬਟਵਾਰੇ। ਬਟਵਾਰਾ ਕਹਿੰਦੇ ਲੁਟੇਰੇ ਨੂੰ, ਮੁਸਣ ਕਹਿੰਦੇ ਚੋਰ ਨੂੰ। ਕਹਿੰਦੇ ਪੰਜੇ ਅੰਦਰ ਬੈਠੇ ਆ, ਲੁੱਟਦੇ ਪਏ। ਮੁਸਣਹਾਰ ਪੰਚ ਬਟਵਾਰੇ, ਸੂਨੇ ਨਗਰ ਪਰੇ ਠੱਗ ਹਾਰੇ। ਜਿਹੜਾ ਨਗਰ ਜਾਂ ਜਿਹੜਾ ਘਰ ਸੂਨਾ ਹੁੰਦਾ ਨਾ, ਤੇ ਉੱਥੇ ਚੋਰ ਜਲਦੀ ਆ ਜਾਂਦੇ, ਪਤਾ ਵੀ ਇੱਥੇ ਰਹਿੰਦਾ ਕੋਈ ਨਹੀਂ ਹੈ। ਤੇ ਜਿੱਥੇ ਪਰਮਾਤਮਾ ਦੀ ਬਾਣੀ ਪੜ੍ਹੀ ਜਾਏਗੀ, ਜਿੱਥੇ ਪਰਮਾਤਮਾ ਅਕਾਲ ਪੁਰਖ ਦੇ ਨਾਲ ਸਾਂਝ ਪਾਈ ਜਾਏਗੀ ਸਾਧ ਸੰਗਤ ਜੀ, ਤੇ ਉੱਥੇ ਫਿਰ ਇਹ ਆਉਣਾ ਤੋਂ ਜ਼ਰੂਰ ਡਰਨਗੇ। ਤੇ ਸੁੰਨੇ ਘਰ ਦੇ ਵਿੱਚ ਚੋਰ ਜਲਦੀ ਆ ਜਾਂਦੇ ਆ। ਕਹਿੰਦੇ ਸੂਨੇ ਨਗਰ ਪਰੇ ਠੱਗ ਹਾਰੇ। ਤੇ ਜਦੋਂ ਫਿਰ ਚੋਰ ਆਉਂਦੇ ਆ ਨਾ, ਜਦੋਂ ਅੰਦਰੋਂ ਲੁੱਟੇ ਜਾਂਦੇ ਆਪਾਂ, ਕਹਿੰਦੇ ਉਨ ਤੇ ਰਾਖੇ ਬਾਪ ਨਾ ਮਾਈ, ਤੇ ਨਾ ਪਿਓ ਬਚਾ ਸਕਦਾ ਤੇ ਨਾ ਮਾਂ ਬਚਾ ਸਕਦੀ ਹੈ। ਆ ਜਿਹੜੇ ਵਿਕਾਰ ਹਨ ਤੇ ਇਹਨਾਂ ਤੋਂ ਫਿਰ ਕੋਈ ਨਹੀਂ ਬਚਾ ਸਕਦਾ। ਉਨ ਤੇ ਰਾਖੈ ਬਾਪ ਨਾ ਮਾਈ, ਉਨ ਤੇ ਰਾਖੈ ਮੀਤ ਨਾ ਭਾਈ। ਫਿਰ ਉਹਨਾਂ ਨਾਲ ਕੋਈ ਨਾ ਮਿੱਤਰ ਬਚਾ ਸਕਦਾ ਤੇ ਨਾ ਕੋਈ ਭਰਾ ਬਚਾ ਸਕਦਾ। ਜਦੋਂ ਵਿਕਾਰਾਂ ਦੇ ਵਿੱਚ ਮਨੁੱਖ ਫਸ ਗਿਆ। ਦਰਬ ਸਿਆਣਪ ਨਾ ਉਹ ਰਹਤੇ। ਦਰਬ ਕਹਿੰਦੇ ਦੌਲਤ, ਸਿਆਣਪ ਅਕਲ ਦੇ ਨਾਲ, ਨਾ ਉਹ ਰਹਤੇ। ਫਿਰ ਇਹਨਾਂ ਨੂੰ ਅਸੀਂ ਰੋਕ ਨਹੀਂ ਸਕਦੇ ਵੀ ਮੇਰੇ ਕੋਲ ਬਹੁਤ ਪੈਸਾ ਤੇ ਮੈਂ ਇਹਨੂੰ ਰੋਕ ਲਾਂਗਾ, ਮੇਰੇ ਕੋਲ ਬੜੀ ਅਕਲ ਹੈ, ਮੈਂ ਰੋਕ ਲਾਂ। ਕਹਿੰਦੇ ਦਰਬ ਸਿਆਣਪ ਨਾ ਉਹ ਰਹਤੇ, ਪਰ ਗੁਰੂ ਮਹਾਰਾਜ ਕਹਿੰਦੇ ਸਾਧ ਸੰਗ ਓਏ ਦੁਸ਼ਟ ਵਸ ਹੋਤੇ। ਪਰ ਜਦੋਂ ਅਸੀਂ ਗੁਰੂ ਕਾ ਸੰਗ ਕਰਾਂਗੇ, ਇਹ ਜਿਹੜੇ ਪੰਜ ਦੁਸ਼ਟ ਹੈ ਇਹ ਵਸ ਦੇ ਵਿੱਚ ਆ ਜਾਂਦੇ। ਰੋਜ਼ ਪੜ੍ਹਦੇ ਹਾਂ ਆਪਾਂ, ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਇਹਨੂੰ ਵਸ ਦੇ ਵਿੱਚ ਕਰਨਾ। ਹੁਣ ਕਈ ਬਿਮਾਰੀਆਂ ਹੁੰਦੀਆਂ ਨਾ, ਡਾਕਟਰ ਦੇ ਕੋਲ ਜਾਓ, ਕਹਿੰਦੇ ਵੀ ਇਹਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ, ਪਰ ਇਹ ਬਿਮਾਰੀ ਖਤਮ ਨਹੀਂ ਹੋ ਸਕਦੀ। ਤੇ ਇਸੇ ਤਰ੍ਹਾਂ ਇਹ ਜਿਹੜੇ ਸਾਡੇ ਜੀਵਨ ਦੇ ਵਿੱਚ ਸਾਡੇ ਕੁਛ ਨਾ ਕੁਛ ਇਹਨਾਂ ਦਾ ਹਿੱਸਾ ਸੀ, ਜਿਹੜੇ ਵਿਕਾਰ ਸੀ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੇ ਕੁਛ ਨਾ ਕੁਛ ਇਹਨਾਂ ਦਾ ਹਿੱਸਾ ਸੀ। ਪਰ ਜਦੋਂ ਪਾਣੀ, ਜਿਹੜਾ ਪਾਣੀ ਸਾਡਾ ਜੀਵਨ ਹੈ, ਪਰ ਜਦੋਂ ਪਾਣੀ ਬੇਕਾਬੂ ਹੋ ਜਾਂਦਾ ਤੇ ਉਹ ਹੜ੍ਹ ਆ ਜਾਂਦੇ, ਬਾੜ ਆਉਂਦੀ ਤੇ ਨਸ਼ਟ ਪੂਰਾ ਤਬਾਹੀ ਕਰ ਦਿੰਦਾ। ਅੱਗ ਜਿਹੜੀ ਹੈ ਸਾਡਾ ਜੀਵਨ ਹੈ, ਅੱਗ ਦੇ ਉੱਪਰ ਬਹੁਤ ਕੁਛ ਆਪਾਂ ਪਕਾਉਂਦੇ ਖਾਂਦੇ ਹਾਂ, ਪਰ ਅੱਗ ਬੇਕਾਬੂ ਹੋ ਜਾਂਦੀ ਜਦ ਵੇਲੇ ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਸੜ ਜਾਂਦੇ, ਜੰਗਲਾਂ ਦੇ ਜੰਗਲ ਸੜ ਜਾਂਦੇ, ਜਦੋਂ ਬੇਕਾਬੂ। ਤੇ ਇੱਦਾਂ ਦੀ ਗੱਲ ਹੈ ਸਾਧ ਸੰਗਤ ਜੀ, ਇਹ ਜਿਹੜੇ ਵਿਕਾਰ ਹੈ, ਇਹ ਜਿੱਦਾਂ ਹੁਣ ਅੰਨ੍ਹੇ ਬੰਦੇ ਨੂੰ ਤਲਵਾਰ ਫੜਾ ਦਿਓ ਤੇ ਉਹਨੇ ਤਾਂ ਫਿਰ ਦੇਖਣਾ ਕੁਛ ਨਹੀਂ, ਕਿਸੇ ਨੂੰ ਵੀ ਮਾਰ ਦੇਣਾ। ਤੇ ਇਸੇ ਤਰ੍ਹਾਂ ਇਹ ਵਿਕਾਰ ਜਿਹੜੇ ਆ, ਗੁਰੂ ਮਹਾਰਾਜ ਕਹਿੰਦੇ ਇਹਨਾਂ ਨੂੰ ਅਸੀਂ ਕੰਟਰੋਲ ਕਰ ਸਕਦੇ, ਇਹਨਾਂ ਨੂੰ ਵੱਸ ਵਿੱਚ ਕਰ ਸਕਦੇ। ਤੇ ਉਹਨਾਂ ਨੂੰ ਗੁਰੂ ਮਹਾਰਾਜ ਨੇ ਤਰੀਕਾ ਵਰਤਣ ਦਾ ਤਰੀਕਾ ਦੱਸਿਆ ਗੁਰੂ ਮਹਾਰਾਜ ਨੇ, ਬਖਸ਼ਿਸ਼ ਕੀਤੀ। ਕਹਿੰਦੇ ਜਦੋਂ ਗੁਰੂ ਦਾ ਸੰਗ ਕਰੇਗਾ ਇਹ ਵਸ ਵਿੱਚ ਆ ਜਾਣਗੇ। ਸਾਧ ਸੰਗ ਹੋਏ ਦੁਸ਼ਟ ਬਸ ਹੋਤੇ। ਆਖਰ ਵਿੱਚ ਕਹਿੰਦੇ ਕਰ ਕਿਰਪਾ ਮੋਹਿ ਸਾਰੰਗ ਪਾਣ। ਪਾਣ ਕਹਿੰਦੇ ਹੱਥਾਂ ਨੂੰ, ਸਾਰੰਗ ਕਹਿੰਦੇ ਤੀਰ ਕਮਾਨ। ਜਿਹਦੇ ਕੋਲ ਧਨੁੱਖ ਹੈ, ਜਿਹਦੇ ਹੱਥ ਦੇ ਵਿੱਚ ਤੀਰ ਕਮਾਨ ਹੈ, ਪਰਮਾਤਮਾ ਦਾ ਇਹ ਸਫਾਤੀ ਨਾਮ ਹੈ। ਪਾਤਸ਼ਾਹ ਜੀ ਕਹਿੰਦੇ ਕਰ ਕਿਰਪਾ ਮੋਹਿ ਸਾਰੰਗ ਪਾਣ, ਸੰਤਨ ਧੂਰ ਸਰਬ ਨਿਧਾਨ। ਗੁਰਸਿੱਖਾਂ ਦੀ ਜਿਹੜੀ ਚਰਨ ਧੂੜ ਹੈ, ਗੁਰਸਿੱਖਾਂ ਦੀ ਸੰਗਤ ਕਰਨੀ, ਉਹਦੇ ਨਾਲ ਸਰਬ ਨਿਧਾਨ ਪ੍ਰਾਪਤ ਹੁੰਦਾ ਹੈ। ਸਾਬਤ ਪੂੰਜੀ ਸਤਿਗੁਰ ਸੰਗ। ਅਸੀਂ ਜਦੋਂ ਗੁਰੂ ਕਾ ਸੰਗ ਕਰਾਂਗੇ, ਬਾਣੀ ਪੜ੍ਹ ਕੇ ਉਹਨੂੰ ਅਮਲ ਦੇ ਵਿੱਚ ਲੈ ਕੇ ਆਵਾਂਗੇ, ਤੇ ਅਸੀਂ ਇਹਨਾਂ ਵਿਕਾਰਾਂ ਨੂੰ ਕਾਬੂ ਕਰ ਸਕਦੇ ਹਾਂ, ਆਪਣੀ ਪੂੰਜੀ ਬਚਾ ਸਕਦੇ ਹਾਂ। ਸਾਬਤ ਪੂੰਜੀ ਸਤਿਗੁਰ ਸੰਗ, ਨਾਨਕ ਜਾਗੈ ਪਾਰ ਬ੍ਰਹਮ ਕੇ ਰੰਗ। ਜਿਹੜੇ ਪਰਮਾਤਮਾ ਦੇ ਪਿਆਰ ਦੇ ਵਿੱਚ ਹੁੰਦੇ ਆ, ਪ੍ਰਭੂ ਤੇ ਭਰੋਸਾ ਰੱਖਦੇ ਆ, ਸਤਿਗੁਰ ਦੀ ਬਾਣੀ ਤੇ ਭਰੋਸਾ ਰੱਖਦੇ, ਉਹ ਜਾਗਦੇ ਆ। ਗੁਰੂ ਮਹਾਰਾਜ ਕਹਿੰਦੇ ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਜਾਗਣਾ। ਰਾਤ ਨੂੰ ਤਾਂ ਉਹ ਵੀ ਜਾਗਦੇ ਜਿਹੜੇ ਰਾਤ ਦੀ ਡਿਊਟੀ ਕਰਦੇ ਆ, ਰਾਤ ਨੂੰ ਤਾਂ ਚੋਰ ਵੀ ਜਾਗਦੇ ਆ, ਪਰ ਕਿਹੜਾ ਚੰਗਾ ਜਾਗਣਾ? ਕਹਿੰਦੇ ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਜਾਗਣਾ। ਗੁਰੂ ਮਹਾਰਾਜ ਕਹਿੰਦੇ ਗੁਰਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੀ। ਜਾਗਣਾ, ਜਾਗਣ ਦਾ ਭਾਵ ਹੈ ਕਿ ਅਸੀਂ ਸੁਚੇਤ ਹੋ ਜਾਈਏ ਕਿ ਮੇਰੇ ਵਾਸਤੇ ਕੀ ਚੰਗਾ। ਆਪਾਂ ਪੜ੍ਹਦੇ ਹਾਂ ਨਾ ਵਿਵੇਕ ਦਾਨ। ਵਿਵੇਕ ਦਾ ਅਰਥ ਇਹ ਹੁੰਦਾ ਕਿ ਮੈਨੂੰ ਮੰਦੇ ਚੰਗੇ ਦੀ ਪਰਖ ਆ ਜਾਏ। ਰੋਜ਼ ਅਰਦਾਸ ਕਰਦੇ ਹਾਂ, ਨਾਨਕ ਜਾਗੈ ਪਾਰ ਬ੍ਰਹਮ ਕੇ ਰੰਗ, ਸੋ ਜਾਗੈ ਜਿਸ ਪ੍ਰਭ ਕਿਰਪਾਲ। ਪਰ ਇਹ ਸਾਡੀ ਅਕਲ ਦੇ ਨਾਲ, ਇਹ ਸਾਡੀ ਸਿਆਣਪ ਨਾਲ ਨਹੀਂ ਹੋ ਸਕਦਾ। ਇਹ ਸਤਿਗੁਰੂ ਜਿਹਤੇ ਤੂੰ ਕਿਰਪਾ ਕਰਦਾ, ਸੋ ਜਾਗੈ ਜਿਸ ਆਪ ਜਿਸ ਪ੍ਰਭ ਕਿਰਪਾਲ। ਤੇ ਜਿਹਦੇ ਉੱਪਰ ਪ੍ਰਮਾਤਮਾ ਆਪ ਰਹਿਮਤ ਕਰਦਾ, ਬਖਸ਼ਿਸ਼ ਕਰਦਾ। ਇਹ ਪੂੰਜੀ ਸਾਬਤ ਧਨ ਮਾਲ, ਇਹ ਜੀਵਨ ਦਾ ਜਿਹੜਾ ਧਨ ਮਾਲ ਹੈ, ਜਿਹੜੇ ਸਾਡੀ ਜ਼ਿੰਦਗੀ ਦੇ ਸ਼ੁਭ ਗੁਣ ਹੈ, ਤੇ ਇਹ ਪੂੰਜੀ ਸਾਡੀ ਸਾਬਤ ਰਹਿ ਸਕਦੀ, ਨਹੀਂ ਤਾਂ ਲੁੱਟੇ ਜਾਵਾਂਗੇ। ਫਿਰ ਬੇਨਤੀ ਕਰਦਾ, ਗੁਰੂ ਮਹਾਰਾਜ ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਉਹ ਕੀ ਕਰਦੇ? ਅੰਮ੍ਰਿਤ ਲੁੱਟੈ, ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਉਹ ਸਾਡੇ ਸ਼ੁਭ ਗੁਣਾਂ ਨੂੰ ਲੁੱਟ ਲੈਂਦੇ ਆ, ਸਾਡੀ ਪੂੰਜੀ ਖਤਮ ਕਰ ਦਿੰਦੇ ਅੰਦਰੋਂ, ਅਸੀਂ ਖਾਲੀ ਹੋ ਜਾਂਦੇ। ਤੇ ਇੱਕ ਪੂੰਜੀ ਜਿਹੜੀ ਆ ਪਰਮੇਸ਼ਰ ਨੇ ਬਖਸ਼ਿਸ਼ ਕੀਤੀ ਹੈ। ਕੋਈ ਵੀ ਬੰਦਾ ਆਮ ਕਰਕੇ ਆਪਾਂ ਕਹਿ ਦਿੰਦੇ ਹਾਂ ਖਾਲੀ ਹੱਥ ਆਉਂਦਾ, ਖਾਲੀ ਹੱਥ ਚਲੇ ਜਾਂਦਾ। ਨਹੀਂ ਆਉਂਦਾ, ਸਵਾਸ ਲੈ ਕੇ ਆਉਂਦਾ ਤੇ ਜਾਣ ਲੱਗਾ ਆਪਣੇ ਕਰਮਾਂ ਦੀ ਪੰਡ ਲੈ ਕੇ ਜਾਂਦਾ, ਔਰ ਕਰਮਾਂ ਦੇ ਉੱਪਰ ਹੀ ਨਿਬੇੜਾ ਹੋਣਾ।
ਗੁਰੂ ਮਹਾਰਾਜ ਕਹਿੰਦੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਹੇ ਕਰਮ ਕਮਾਏ ਤੇ ਆ ਹੋਏ। ਸੋ ਵੱਖਰੀ ਗੱਲ ਹੈ ਕਿ ਆਪਾਂ ਵੱਡੀਆਂ ਵੱਡੀਆਂ ਉਹ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਜਿਹੜਾ ਕਦੇ ਚੱਲਿਆ ਹੀ ਨਹੀਂ ਸੀ, ਗੁਰਦੁਆਰੇ ਵੱਲ ਵੀ ਨਹੀਂ ਚੱਲਿਆ ਸੀ, ਤੇ ਜਿਹਨੇ ਗੁਰੂ ਪਾਤਸ਼ਾਹ ਵੱਲ ਪੈਰ ਵੀ ਨਹੀਂ ਰੱਖਿਆ ਸੀ ਉਹ ਵੀ ਗੁਰਮੁਖ ਹੋ ਜਾਂਦਾ। ਜਿੱਦਾਂ ਦਾ ਹੁੰਦਾ ਲਿਫਾਫਾ ਉੱਦਾਂ ਦੀਆਂ ਫਿਰ ਸ਼ਰਧਾਂਜਲੀਆਂ ਹੁੰਦੀਆਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਆਪਣਾ ਜੀਵਨ ਜਿਹੜਾ ਉਹਨੂੰ ਸਫਲ ਕਰਨਾ। ਬਹੁਤ ਭਾਗਾਂ ਵਾਲੇ ਹੋ, ਸਤਿਗੁਰੂ ਜੀ ਨੇ ਹਰੇਕ ਸਵਾਲ ਦਾ ਜਵਾਬ ਦਿੱਤਾ, ਹਰੇਕ ਗੱਲ ਗੁਰੂ ਗ੍ਰੰਥ ਸਾਹਿਬ ਕੋਲ ਪੁੱਛ ਸਕਦੇ ਹੋ। ਸਤਿਗੁਰੂ ਜੀ ਸਫਲ ਜੀਵਨ ਕਿਹਦਾ ਹੈ? ਪਾਤਸ਼ਾਹ ਕਹਿੰਦੇ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ। ਜਿਹੜਾ ਗੁਰੂ ਕਾ ਸੰਗ ਕਰਦਾ ਹੈ, ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ, ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ, ਸਗਲ ਮਨੋਰਥ ਤਿਸ ਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ। ਜਿਹਦੇ ਉੱਪਰ ਪਰਮਾਤਮਾ ਦਇਆ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਗੁਰੂ ਮਹਾਰਾਜ ਕਹਿੰਦੇ ਬਚ ਜਾਓਗੇ, ਜਾਗਦੇ ਰਹੋਗੇ ਤਾਂ ਬਚ ਜਾਓਗੇ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਹੋ ਆਪਣੀ ਲਹੈ। ਤੇ ਉਹ ਆਪਣੀ ਆਤਮਿਕ ਪੂੰਜੀ ਜਿਹੜੀ ਹੈ ਉਹਨੂੰ ਬਚਾ ਲਏਗਾ। ਕੌਣ ਬਚਾਏਗਾ? ਕਹਿੰਦੇ ਇਸ ਗ੍ਰਹਿ ਮੈਂ ਕੋਈ ਜਾਗਤ ਰਹੇ। ਗੁਰੂ ਮਹਾਰਾਜ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਹੈ ਸਤਿਗੁਰੂ ਜੀ ਦੀ ਆਪ ਜੀਆਂ ਦੇ ਉੱਪਰ। ਇਸੇ ਤਰ੍ਹਾਂ ਸਤਿਗੁਰੂ ਰਹਿਮਤ ਭਰੇ ਹੱਥ ਰੱਖਣ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।